ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਆਪਾਂ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੇ ਹਾਂ ਅਤੇ ਹੁਣ ਪਹਿਲਾਂ ਆਪਾਂ ਆਪਣੇ ਛੋਟੇ ਜਿਹੇ ਟੋਟਕੇ ਵੱਲ ਚੱਲਦੇ ਹਾਂ ਅਤੇ ਉਸ 'ਤੇ ਧਿਆਨ ਮਾਰਦੇ ਹਾਂ। ਅਤੇ ਹੁਣ ਤਾਂ ਆਪਾਂ ਪਹਿਲਾਂ ਉਹ ਸੁਣੀਏ ਵੀ ਜਿਨ੍ਹਾਂ ਵੀਰਾਂ ਭੈਣਾਂ ਨੇ ਨਵੀਆਂ ਅੱਖਾਂ ਬਣਾਈਆਂ ਹੁੰਦੀਆਂ ਹਨ, ਲੈਂਚ ਪਵਾਏ ਹੁੰਦੇ ਹਨ, ਉਹਨਾਂ ਦਾ ਕਈ ਵਾਰੀ ਪਾਣੀ ਵਗਣੋਂ ਨਹੀਂ ਹਟਦਾ ਅਤੇ ਅੱਖਾਂ 'ਚ ਰੜਕ ਪੈਂਦੀ ਹੈ ਅਤੇ ਅੱਖ ਪੂਰਾ ਗੇੜ ਨਹੀਂ ਫੜਦੀ। ਅਤੇ ਉਹਦੇ ਵਾਸਤੇ ਇੱਕ ਛੋਟਾ ਜਿਹਾ ਨੁਸਖਾ ਹੈ, ਟੋਟਕਾ, ਵੀ ਇੱਕ ਪਾਈਆ ਸੌਂਫ ਲੈ ਕੇ ਅਤੇ ਇਹ ਢਾਈ ਸੌ ਗ੍ਰਾਮ ਅਤੇ ਢਾਈ ਸੌ ਗ੍ਰਾਮ ਹੀ ਖਸਖਸ ਲੈਣੀ ਹੈ, ਢਾਈ ਸੌ ਗ੍ਰਾਮ ਬਦਾਮਾਂ ਦੀਆਂ ਗਿਰੀਆਂ ਅਤੇ ਢਾਈ ਸੌ ਗ੍ਰਾਮ ਨਿੱਕੀਆਂ ਇਲਾਚੀਆਂ ਲੈ ਕੇ ਇਹਨਾਂ ਦਾ ਪਾਊਡਰ ਬਣਾ ਲੈਣਾ ਹੈ। ਅਤੇ ਇਹਦੇ ਵਿੱਚ ਪਾਉਣੀ ਹੈ ਢਾਈ ਸੌ ਗ੍ਰਾਮ ਦੇਸੀ ਧਾਗੇ ਵਾਲੀ ਮਿਸ਼ਰੀ, ਕਿਉਂਕਿ ਮਿਸ਼ਰੀ ਵੀ ਠੰਡੀ ਹੁੰਦੀ ਹੈ ਅਤੇ ਜਿਹੜੀਆਂ ਇਲਾਇਚੀਆਂ ਹਨ ਨਿੱਕੀਆਂ, ਉਹ ਵੀ ਹਰੀਆਂ, ਉਹ ਵੀ ਠੰਡੀਆਂ ਹੁੰਦੀਆਂ ਹਨ ਅਤੇ ਸੌਂਫ ਵੀ ਠੰਡੀ ਹੁੰਦੀ ਹੈ। ਅਤੇ ਇਹਨਾਂ ਨੂੰ ਪੰਜਾਂ ਚੀਜ਼ਾਂ ਨੂੰ ਐਂ ਪਾਊਡਰ ਬਣਾ ਕੇ ਰੱਖ ਲੈਣਾ ਹੈ। ਅਤੇ ਜੇ ਕਿਸੇ ਵੀ ਵੀਰ ਭੈਣ ਨੂੰ ਸ਼ੂਗਰ ਦੀ ਹੈ ਤਾਂ ਉਹ ਮਿੱਠਾ ਨਾ ਪਾਵੇ, ਆਪਦੀ ਮਰਜ਼ੀ ਮੁਤਾਬਕ ਪਾ ਲਏ, ਥੋੜ੍ਹਾ ਪਾ ਲਏ। ਇਹਨਾਂ ਦਾ ਪਾਊਡਰ ਬਣਾ ਕੇ ਅਤੇ ਰੱਖ ਲਓ। ਰਾਤ ਨੂੰ ਇੱਕ ਚਮਚਾ ਰੋਜ਼ ਦੁੱਧ ਦੇ ਨਾਲ ਸੌਣ ਲੱਗਿਆਂ ਖਾ ਲੈਣਾ ਹੈ। ਬਸ ਹਫ਼ਤੇ ਦੇ ਵਿੱਚ ਵਿੱਚ ਤੁਹਾਡੀਆਂ ਅੱਖਾਂ 'ਚੋਂ ਪਾਣੀ ਬਿਲਕੁਲ ਵਗਣੋਂ ਹਟ ਜਾਏਗਾ। ਮੇਰੇ ਆਪਦੇ ਵੀ ਇਹ ਲੈਂਚ ਪਏ ਹੋਏ ਹਨ ਅਤੇ ਮੈਂ ਇਹ ਚੀਜ਼ ਖਾਧੀ ਹੈ ਅਤੇ ਇਹ ਬਹੁਤ ਵਧੀਆ ਇੱਕ ਚੀਜ਼ ਹੈ ਅਤੇ ਤੁਸੀਂ ਇਹ ਨੁਸਖਾ ਵਰਤ ਕੇ ਵੇਖਿਓ। ਅਤੇ ਹੁਣ ਆਪਾਂ ਪੰਜਾਬੀ ਲੋਕ ਗੀਤ ਵੱਲ ਜਾਂਦੇ ਹਾਂ। ਜੇ ਤੂੰ ਪੀਆ ਕਰੇ ਚਿਲਮ ਤਮਾਕੂ ਦਾ, ਮੈਂ ਵੀ ਚੁੱਲ੍ਹੇ ਵਾਲੀ, ਮੈਂ ਵੀ ਚੁੱਲ੍ਹੇ ਵਾਲੀ ਅੱਗ ਨੂੰ ਬੁਝਾ ਦਿਆਂਗੀ। ਬੈਠਾ ਰੋਇਆ ਕਰੀ, ਬੈਠਾ ਰੋਇਆ ਕਰੀ ਵਗਤ ਵਿਹਾਉਣੇ ਨੂੰ ਭਲਿਆ। ਜੇ ਤੂੰ ਜੇ ਤੂੰ ਚੁੱਲ੍ਹੇ ਵਾਲੀ ਅੱਗ ਨੂੰ ਬੁਝਾ ਦੇਂਗੀ, ਮੈਂ ਵੀ ਕੱਲਰੀ, ਮੈਂ ਵੀ ਕੱਲਰੀ ਧੂਣਾ ਲਾ ਲਾਂਗਾ। ਬੈਠੀ ਰੋਇਆ ਕਰੀ, ਬੈਠੀ ਰੋਇਆ ਕਰੀ ਵਗਤ ਵਿਹਾਉਣੇ ਨੂੰ ਭਲੀਏ। ਜੇ ਤੂੰ ਕੱਲਰੀ ਧੂਣਾ ਲਾ ਲਏਗਾ, ਮੈਂ ਵੀ ਬੱਦਲੀ, ਮੈਂ ਵੀ ਬੱਦਲੀ ਬਣ ਕੇ ਬਰਸਾਂਗੀ। ਬੈਠਾ ਰੋਇਆ ਕਰੀ, ਬੈਠਾ ਰੋਇਆ ਕਰੀ ਵਗਤ ਵਿਹਾਉਣੇ ਨੂੰ ਭਲਿਆ।
ਜੇ ਤੂੰ ਬਦਲੀ ਬਣ ਕੇ ਵਰਸੇਂਗੀ, ਮੈਂ ਵੀ ਤੇਰੇ ਨਾਲੋਂ, ਮੈਂ ਵੀ ਤੇਰੇ ਨਾਲੋਂ ਸੋਹਣੀ ਵਿਆਹ ਲਾਂਗਾ। ਬੈਠੀ ਰੋਇਆ ਕਰੀ, ਬੈਠੀ ਰੋਇਆ ਕਰੀ ਵਕਤ ਵਿਹਾਉਣੇ ਨੂੰ ਭਲੀਏ। ਜੇ ਤੂੰ ਮੇਰੇ ਨਾਲੋਂ ਸੋਹਣੀ ਵਿਆਹ ਲੇਗਾ, ਮੈਂ ਵੀ ਪੇਕੇ, ਮੈਂ ਵੀ ਪੇਕੇ ਡੇਰਾ ਲਾ ਲਾਂਗੀ। ਬੈਠਾ ਰੋਇਆ ਕਰੀ, ਬੈਠਾ ਰੋਇਆ ਕਰੀ ਵਕਤ ਵਿਹਾਉਣੇ ਨੂੰ ਭਲਿਆ। ਲਓ ਜੀ, ਇਹ ਸੀ ਇੱਕ ਛੋਟਾ ਜਿਹਾ ਪੰਜਾਬੀ ਲੋਕ ਗੀਤ। ਅਤੇ ਕਿਉਂਕਿ ਫਿਰ ਜੇ ਤੰਗੀ ਹੋ ਜੇ ਘਰ ਵਿੱਚ, ਅਤੇ ਜਿਹੜੀਆਂ ਧੀਆਂ ਭੈਣਾਂ ਹੁੰਦੀਆਂ ਹਨ, ਉਹਨਾਂ ਨੂੰ ਪੇਕਿਆਂ ਦਾ ਹੀ ਆਸਰਾ ਹੁੰਦਾ ਹੈ। ਇਹੋ ਹੀ ਪਤੀ ਨੂੰ ਮਰੋੜਾ ਦਿੰਦੀਆਂ ਹਨ ਵੀ ਜੇ ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤਾਂ ਮੈਂ ਆਪਦੇ ਪੇਕੇ ਚਲੀ ਜਾਵਾਂਗੀ, ਕਿਉਂਕਿ ਇਹਨਾਂ ਵਿਚਾਰੀਆਂ ਦਾ ਹੋਰ ਤਾਂ ਕੋਈ ਆਸਰਾ ਨਹੀਂ ਹੁੰਦਾ। ਇਹਨਾਂ ਦਾ ਤਾਂ ਪੇਕਿਆਂ 'ਤੇ ਜ਼ੋਰ ਹੁੰਦਾ ਹੈ, ਜੇ ਪੇਕੇ ਝੱਲ ਲੈਣ ਤਾਂ। ਪਰ ਪਹਿਲੇ ਜ਼ਮਾਨੇ ਵਿੱਚ ਤਾਂ ਧੀਆਂ ਨੂੰ ਪੇਕੇ ਬਹੁਤ ਮਾਣ ਸਤਿਕਾਰ ਦਿੰਦੇ ਸੀ, ਅੱਜ ਕੱਲ੍ਹ ਵਾਲੀ ਗੱਲ ਨਹੀਂ ਹੈ। ਅਤੇ ਹੁਣ ਇਹ ਹੈ ਪੰਜਾਬੀ ਲੋਕ ਗੀਤ, ਤੁਸੀਂ ਮਾਣੋ ਇਹਦਾ ਆਨੰਦ। ਅਤੇ ਇਸੇ ਤਰ੍ਹਾਂ ਦਾ ਪੰਜਾਬੀ ਲੋਕ ਗੀਤ ਲੈ ਕੇ ਕੱਲ੍ਹ ਨੂੰ ਆਪਾਂ ਹੋਰ ਹਾਜ਼ਰ ਹੁੰਦੇ ਹਾਂ। ਅਤੇ ਮੈਨੂੰ ਦਿਓ ਆਗਿਆ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।